ਕਹਾਣੀ ਦੁੱਖ ਸੁਖ ਵਾਲੀ ਬੰਸਰੀ ਇੱਕ ਰਾਜਾ ਸੀ ਤੇ ਉਹਦੇ ਘਰ ਇੱਕ ਲੜਕਾ ਹੋਇਆ ਕੁਝ ਦਿਨ ਪਾ ਕੇ ਉਹਦੀ ਰਾਣੀ ਬਿਮਾਰ ਹੋ ਗਈ ਉਹ ਰਾਣੀ ਲੰਮੀ ਪਈ ਛੱਤ ਵੱਲ ਵੇਖਣ ਲਈ ਸੀ ਉਥੇ ਇੱਕ ਚਿੜਾ ਤੇ ਚਿੜੀ ਰਹਿੰਦੇ ਸਨ ਇੱਕ ਦਿਨ ਚਿੜੀ ਮਰ ਗਈ ਤੇ ਚਿੜੇ ਨੇ ਹੋਰ ਵਿਆਹ ਕਰ ਲਿਆ ਪਹਿਲੀ ਚਿੜੀ ਦੇ ਦੋ ਬੱਚੇ ਸੀ ਜਿਹੜੀ ਨਵੀਂ ਚਿੜੀ ਆਈ ਉਹਨੇ ਭਖੜੇ ਦਾ ਦਾਣਾ ਲੈ ਕੇ ਉਹਨਾਂ ਦੀਆਂ ਝੁੰਝਾਂ ਵਿੱਚ ਦੇ ਦਿੱਤਾ ਤੇ ਉਹ ਦੋਵੇਂ ਬੱਚੇ ਤੜਫ ਦੇ ਤੜਫ ਦੇ ਆਲਣੇ ਵਿੱਚੋਂ ਥੱਲੇ ਆਣ ਡਿੱਗੇ। ਰਾਣੀ ਨੇ ਜਦ ਵੇਖਿਆ ਕਿ ਉਹਨਾਂ ਦੀਆਂ ਝੁੰਝਾਂ ਵਿੱਚ ਭਖੜੇ ਦੇ ਦਾਣੇ ਆ ਤਾਂ ਉਹਦੇ ਦਿਲ ਵਿੱਚ ਬੜੀ ਸੱਟ ਵੱਜ ਪਈ। ਮਤੇਰ ਸੀਨਾ ਏਸੇ ਲਈ ਉਹਨੇ ਇਹਨਾਂ ਨੂੰ ਮਾਰ ਦਿੱਤਾ ਏ। ਇਹਨੇ ਨੂੰ ਰਾਜਾ ਬਾਹਰੋਂ ਆ ਗਿਆ ਤੇ ਉਹ ਰਾਣੀ ਨੂੰ ਪੁੱਛਦਾ ਏ ਤੂੰ ਕਿਉਂ ਉਦਾਸ ਪਈ ਏ? ਉਹਨੇ ਆਖਿਆ ਕੁਝ ਨਾ ਪੁੱਛ। ਉਹਨੇ ਆਖਿਆ ਤੂੰ ਦੁੱਖ ਤਾਂ ਦੱਸ। ਉਹ ਕਹਿੰਦੀ ਜੇ ਮੈਂ ਮਰ ਜਾਵਾਂ ਤਾਂ ਦੂਸਰਾ ਵਿਆਹ ਨਾ ਕਰਾਇ। ਉਹ ਰਾਜਾ ਕਹਿੰਦਾ ਭਾਈ ਨਹੀਂ ਕਰਾਉਂਦਾ ਮੈਂ ਵਿਆਹ। ਕੁਦਰਤ ਰੱਬ ਦੀ ਹੋਈ ਤੇ ਇੱਕ ਦਿਨ ਉਹ ਰਾਣੀ ਮਰ ਗਈ। ਉਹਦੇ ਅਮੀਰਾਂ ਵਜ਼ੀਰਾਂ ਜੋ ਉਹਦੇ ਅਮੀਰਾਂ ਵਜ਼ੀਰਾਂ ਜ਼ੋਰ ਪਾਇਆ ਕਿ ਰਾਜਾ ਤੂੰ ਵਿਆਹ ਕਰਵਾ। ਰਾਜਾ ਮੰਨਦਾ ਨਹੀਂ ਪਰ ਉਹਨਾਂ ਨੇ ਕਿਹਾ ਕਹਿ ਕੇ ਕਹਾ ਕੇ ਉਹਦਾ ਵਿਆਹ ਕਰਵਾ ਦਿੱਤਾ। ਉਹਦੀ ਦੂਜੀ ਰਾਣੀ ਆਈ ਤੇ ਉਹਦੇ ਇੱਕ ਲੜਕੀ ਤੇ ਇੱਕ ਲੜਕਾ ਪੈਦਾ ਹੋਏ। ਜਦ ਉਹ ਤਕੜੇ ਹੋ ਗਏ ਉਸ ਰਾਣੀ ਨੇ ਉਹਨਾਂ ਨੂੰ ਘਿਓ ਤੇ ਪਰੌਂਠੇ ਪਕਾ ਕੇ ਚੂਰੀ ਕੁੱਟ ਕੇ ਦੇਣੀ ਤੇ ਮਤੇਰ ਮੁੰਡੇ ਨੂੰ ਸੂੜੇ ਦੀ ਰੋਟੀ ਪਕਾ ਕੇ ਦੇਣੀ। ਉਹ ਮੁੰਡਾ ਆਪਣੀ ਮਾਂ ਦੀ ਮੜੀ ਤੇ ਜਾ ਕੇ ਰੋਇਆ ਕਰੇ ਇੱਕ ਦਿਨ ਉਸ ਮੜੀ ਤੋਂ ਆਵਾਜ਼ ਆਈ ਪਈ ਪੁੱਤਰ ਕਿਉਂ ਰੋਣਾ ਤੂੰ ਤੈਨੂੰ ਕੀ ਤਕਲੀਫ ਆ ਉਹ ਆਂਦਾ ਕਿ ਮਤੇਰ ਮਾਂ ਮੈਨੂੰ ਸੂੜੇ ਦੀਆਂ ਰੋਟੀਆਂ ਪਕਾ ਕੇ ਦਿੰਦੀ ਆ ਤੇ ਆਪਣੇ ਬੱਚਿਆਂ ਨੂੰ ਘਿਓ ਦੀ ਚੂਰੀ ਕੁੱਟ ਕੇ ਦਿੰਦੀ ਆ ਉਹਦੀ ਮਾਂ ਨੇ ਕਿਹਾ ਕਿ ਫਲਾਣੇ ਥਾਂ ਇੱਕ 베ਰੀ ਆ ਤੇ ਤੂੰ ਉੱਥੇ ਚਲਾ ਜਾ ਜਦੋਂ ਤੂੰ ਉੱਥੇ 베ਰ ਤੋੜਨ ਜਾਏਂਗਾ ਉਹ 베ਰੀ ਨੀਵੀ ਹੋ ਜਾਇਆ ਕਰੇਗੀ ਤੇ ਤੂੰ 베ਰਾਂ ਨਾਲ ਰੱਜ ਲਿਆ ਕਰੀ ਕੁਝ ਦਿਨ ਉਹ ਬੇਰਾ ਨਾਲ ਰਾਜਤਾ ਰਿਹਾ ਇੱਕ ਦਿਨ ਮਤੇਰ ਮਾਂ ਆਪਣੇ ਬੱਚਿਆਂ ਨੂੰ ਕਹਿੰਦੀ ਆ ਇਹਦਾ ਪਤਾ ਲਓ ਇਹ ਕੀ ਖਾਂਦਾ ਹੈ ਇਹ ਵੱਡਾ ਹੁੰਦਾ ਜਾਂਦਾ ਤੁਸੀਂ ਚੂਰੀਆਂ ਖਾਂਦੇ ਹੋ ਤੇ ਤੁਸੀਂ ਵੱਧਦੇ ਫੁੱਲਦੇ ਹੀ ਨਹੀਂ ਉਹ ਬੱਚੇ ਉਸਦੇ ਨਾਲ ਬਾਹਰ ਚਲੇ ਜਾਂਦੇ ਆ ਜਦ ਉਹ 베ਰੀ ਤੋਂ 베ਰ ਖਾਵੇ 베ਰੀ ਠਾਂ ਆ ਜਾਵੇ ਜਦ ਉਹ ਹੱਥ ਲਗਾਉਣ ਤੇ 베ਰੀ ਤਾਂ ਚਲੀ ਜਾਵੇ ਉਹ ਉਹਦੇ ਤਰਲੇ ਕੱਢਦੇ ਆ ਕਿ ਸਾਨੂੰ ਵੀ ਦੇ 베ਰ ਸਾਡਾ ਹੱਥ ਨਹੀਂ ਅਪੜਦਾ ਤੂੰ ਬੇਰ ਤੋੜ ਕੇ ਸਾਨੂੰ ਦੇ ਦੇ ਉਹਨੇ ਤੋੜ ਕੇ ਬੇਰ ਤੇ ਉਹਨਾਂ ਨੂੰ ਦੇ ਦਿੱਤੇ ਉਹਨਾਂ ਇੱਕ ਇੱਕ ਬੇਰ ਖਾ ਲਿਆ ਤੇ ਇੱਕ ਇੱਕ ਘਰ ਲੈ ਆਏ ਉਹਨਾਂ ਘਰ ਆ ਕੇ ਬੇਰ ਆਪਣੀ ਮਾਂ ਨੂੰ ਵਿਖਾਏ ਤੇ ਕਹਿਣ ਲੱਗ ਪਏ ਭਈ ਫਲਾਣੇ ਦਾ ਇੱਕ ਬੇਰੀ ਆ ਜਦ ਇਹ ਬੇਰ ਤੋੜਨ ਲਈ ਹੱਥ ਕਰਦਾ ਤੇ ਉਹ ਨੀਵੀ ਹੋ ਜਾਂਦੀ ਆ ਜਦ ਅਸੀਂ ਹੱਥ ਕਰਦੇ ਆ ਤਾਂ ਉੱਚੀ ਹੋ ਜਾਂਦੀ ਆ ਸਾਡਾ ਉੱਥੇ ਹੱਥ ਨਹੀਂ ਉੱਪਰਦਾ ਰਾਣੀ ਲੈ ਕੇ ਖਣ ਪੱਟੀ ਲੰਮੀ ਪੈ ਜਾਂਦੀ ਆ ਜਦ ਰਾਜਾ ਬਾਰੋਂ ਆਉਂਦਾ ਤੇ ਰਾਣੀ ਨੂੰ ਪੁੱਛਦਾ ਭਈ ਰਾਣੀ ਲੰਮੀ ਕਿਉਂ ਭਈ ਉਹ ਆਂਦੀ ਆ ਕੁਝ ਨਾ ਪੁੱਛ ਉਹ ਫੇਰ ਆਂਦਾ ਕੁਝ ਤੇ ਦੱਸ ਉਹ ਫੇਰ ਆਂਦੀ ਆ ਕੁਝ ਨਾ ਪੁੱਛ ਉਹ ਫੇਰ ਆਂਦਾ ਇਹ ਤੀਸਰਾ ਬਚਨਾ ਦੱਸ ਤੈਨੂੰ ਕੀ ਤਕਲੀਫ ਆ ਉਹ ਆਂਦੀ ਆ ਕਿ ਜੰਗਲ ਚ ਫਲਾਣੇ ਥਾਂ ਇੱਕ 베ਰੀ ਆ ਜੇ ਉਹ ਵੜਾ ਦੇਵੇਂ ਤਾਂ ਮੈਂ ਜਿਉਂਦੀ ਆ ਉਹ ਕਹਿੰਦਾ ਲੈ ਇਹ ਕਿਹੜੀ ਵੱਡੀ ਗੱਲ ਐ ਅੱਜ ਹੀ ਵੜਾ ਦੇਣੇ ਆ ਹੁਣੇ ਬੰਦੇ ਘੱਲ ਕੇ ਉਦੋਂ ਹੀ ਬੇਰੀ ਵੜਵਾ ਦਿੱਤੀ ਉਹ ਲੜਕਾ ਫੇਰ ਜਾ ਕੇ ਆਪਣੀ ਮਾਂ ਦੀ ਮੜੀ ਤੇ ਜਾ ਕੇ ਉੱਚੀ ਉੱਚੀ ਰੋਂਣ ਡੈ ਪਿਆ ਉਥੋਂ ਫੇਰ ਆਵਾਜ਼ ਆਈ ਕਿ ਬੱਚਾ ਹੁਣ ਕਿਉਂ ਰੋਣਾ ਹੈ ਉਹ ਕਹਿੰਦਾ ਭਾਈ ਰਾਜੇ ਨੇ ਉਹ ਬੇਰੀ ਵੜਵਾ ਦਿੱਤੀ ਆ ਹੁਣ ਮੈਂ ਕੀ ਖਾਵਾਂ ਉਥੋਂ ਆਵਾਜ਼ ਆਈ ਕਿ ਫਲਾਣੀ ਥਾਂ ਤੇ ਇੱਕ ਛੱਪੜੀ ਆ ਉਥੇ ਚਲਾ ਜਾ ਜਦੋਂ ਤੂੰ ਬੁੱਕ ਭਰੇਗਾ ਤਾਂ ਦੁੱਧ ਤੇ ਮਲਾਈ ਆਊ ਜਦੋਂ ਕੋਈ ਹੋਰ ਭਰੂ ਤੇ ਪਾਣੀ ਆਊ ਉਹ ਮੁੰਡਾ ਉਥੇ ਚਲਾ ਗਿਆ ਉਥੇ ਜਾ ਕੇ ਉਹ ਕੁਝ ਦੇਰ ਦੁੱਧ ਪੀਂਦਾ ਰਿਹਾ ਜਦੋਂ ਉਹ ਰਾਣੀ ਨੇ ਵੇਖਿਆ ਕਿ ਇਹ ਤਾਂ ਫੇਰ ਮੋਟਾ ਤਾਜ਼ਾ ਹੁੰਦਾ ਜਾਂਦਾ ਉਹਨੇ ਫੇਰ ਆਪਣੇ ਬੱਚਿਆਂ ਨੂੰ ਉਹਦੇ ਨਾਲ ਭੇਜਿਆ ਤੇ ਉਹ ਉਸੇ ਛੱਪੜੀ ਤੇ ਚਲੇ ਗਏ ਉਥੇ ਜਾ ਕੇ ਉਹਨਾਂ ਵੇਖਿਆ ਭਾਈ ਜਦੋਂ ਉਹ ਮੁੰਡਾ ਬੁੱਕ ਭਰਦਾ ਤਾਂ ਦੁੱਧ ਹੁੰਦਾ ਤੇ ਜਦੋਂ ਲੜਕਾ ਤੇ ਲੜਕੀ ਬੁੱਕ ਭਰਦੇ ਨੇ ਤਾਂ ਉਹ ਪਾਣੀ ਹੁੰਦਾ ਉਹ ਉਹਨੂੰ ਕਹਿੰਦੇ ਆ ਤੂੰ ਸਾਨੂੰ ਵੀ ਦੁੱਧ ਦਾ ਬੁੱਕ ਦੇ ਅਸੀਂ ਜਦੋਂ ਬੁੱਕ ਭਰਦੇ ਆ ਉਹ ਪਾਣੀ ਹੁੰਦਾ ਤੂੰ ਬੁੱਕ ਪਰ ਪਰਦੇ ਅਸੀਂ ਪੀ ਲਈਏ ਉਹਨੇ ਉਹਨਾਂ ਨੂੰ ਵੀ ਦੁੱਧ ਦੇ ਦਿੱਤਾ ਬੁੱਕ ਭਰ ਕੇ ਜਦ ਉਹ ਦੁੱਧ ਦੁੱਧ ਪੀ ਕੇ ਵਾਪਸ ਆਪਣੀ ਮਾਂ ਕੋਲ ਆਏ ਤਾਂ ਆ ਕੇ ਕਹਿਣ ਲੱਗੇ ਫਲਾਣੇ ਥਾਂ ਇੱਕ ਛੱਪੜੀ ਆ ਤੇ ਉਹਦੇ ਵਿੱਚੋਂ ਜਦ ਇਹ ਬੁੱਕ ਭਰਦਾ ਤਾਂ ਦੁੱਧ ਹੁੰਦਾ ਜਦ ਅਸੀਂ ਭਰਦਿਆਂ ਤਾਂ ਪਾਣੀ ਹੁੰਦਾ ਉਹ ਰਾਣੀ ਫੇਰ ਖਣਪੱਟੀ ਲੈ ਕੇ ਲੰਮੀ ਪੈ ਗਈ ਜਦੋਂ ਰਾਜਾ ਆਪਣੇ ਆਇਆ ਮਹੱਲਾਂ ਵਿੱਚ ਤੇ ਉਹ ਕਹਿਣ ਲੱਗਾ ਰਾਣੀ ਕੀ ਗੱਲ ਆ ਉਹ ਆਂਦੀ ਕੁਛ ਨਾ ਪੁੱਛੇ। ਉਹ ਆਂਦਾ ਦੱਸ ਕੀ ਗੱਲ ਆ। ਉਹ ਆਂਦੀ ਰਾਜਾ ਕੁਛ ਨਾ ਪੁੱਛੇ ਰਾਜਾ ਆਂਦਾ ਰਾਣੀਏ ਤੀਜਾ ਬਚਨੀ ਦੱਸ ਤੇਨੂੰ ਕੀ ਗੱਲ ਆ। ਰਾਣੀ ਆਂਦੀ ਰਾਜਾ ਫਲਾਣੇ ਥਾਂ ਇੱਕ ਛੱਪੜੀ ਆ ਜੇ ਉਹ ਪੂਰ ਦੇਵੇਂ ਤਾਂ ਗੱਲ ਆ। ਬਾਦਸ਼ਾਹ ਨੇ ਕਿਹਾ ਪੁਰ ਪੁਰਵਾ ਦਿੰਨੇ ਆ ਤੇ ਇਹ ਕਿਹੜੀ ਗੱਲ ਆ। ਰਾਜੇ ਨੇ ਉਸੇ ਵੇਲੇ ਬੰਦੇ ਕੱਲੇ ਤੇ ਕਿਹਾ ਕਿ ਫਲਾਣੀ ਥਾਂ ਤੇ ਇੱਕ ਛੱਪੜੀ ਆ ਉਹ ਜਾ ਕੇ ਪੂਰ ਦਿਓ। ਉਹ ਬੰਦੇ ਗਏ ਤੇ ਉਹਨਾਂ ਨੇ ਜਾ ਕੇ ਉਹ ਛੱਪੜੀ ਪੂਰ ਦਿੱਤੀ। ਰਾਣੀ ਰਾਜੇ ਨੂੰ ਆਂਦੀ ਆ ਕਿ ਇਹ ਮੁੰਡਾ ਵੇਲਾ ਫਿਰਦਾ ਰਹਿੰਦਾ ਹੈ ਇਹਨੂੰ ਗਾਈਆਂ ਲੈ ਦੇਈਏ ਇਹ ਆਪੇ ਚਾਰਿਆ ਕਰੇਗਾ। ਰਾਜੇ ਨੇ ਰਾਣੀ ਦੀ ਅੱਖੇ ਲੱਗ ਕੇ ਉਹਨੂੰ ਗਾਈਆਂ ਲੈ ਦਿੱਤੀਆਂ ਤੇ ਉਹ ਮੁੰਡਾ ਗਾਈਆਂ ਚਾਰਨ ਜਾਇਆ ਕਰੇ ਤੇ ਰੋਇਆ ਕਰੇ। ਗਊਆਂ ਨੂੰ ਪੁੱਛਦੀਆਂ ਪੁੱਤਰ ਤੂੰ ਕਿਉਂ ਰੋਂਦਾ ਏ ਤੈਨੂੰ ਕੀ ਤਕਲੀਫ ਹੈ? ਉਹ ਕਹਿੰਦਾ ਕਿ ਮਾਤਾ ਮੇਰੀ ਮਤੇਰ ਮਾਂ ਤੇ ਮੈਂ ਉਹ ਕਹਿੰਦਾ ਕਿ ਮਾਤਾ ਮੇਰੀ ਮਤੇਰ ਮਾਂ ਹੈ ਤੇ ਮੈਨੂੰ ਉਹ ਸੂੜੇ ਦੀ ਰੋਟੀ ਪਕਾ ਕੇ ਦਿੰਦੀ ਆ ਤੇ ਆਪਣੇ ਪੁੱਤਰਾਂ ਧੀਆਂ ਨੂੰ ਪਰੌਂਠੇ ਤੇ ਚੂਰੀਆਂ ਦਿੰਦੀ ਆ ਮੈਂ ਸੂੜੇ ਦੀ ਰੋਟੀ ਦਾ ਕੀ ਖਾਵਾਂ ਗਾਇਆਂ ਉਹਨੂੰ ਕਹਿੰਦੀਆਂ ਨੇ ਕਿ ਜਿੰਨਾ ਮਰਜੀ ਦੁੱਧ ਤੂੰ ਸਾਡੇ ਢੇਠੋਂ ਚੁੰਗ ਲਿਆ ਕਰ ਤੇ ਰੋਟੀ ਤੂੰ ਨਾ ਖਾਇਆ ਕਰ ਜੇ ਸੁੱਟਣੀ ਹੋ ਸੁੱਟ ਦੇਈ ਨਹੀਂ ਤੇ ਸਾਡੇ ਮੂੰਹ ਚ ਪਾ ਦਿਆ ਕਰ ਹੁਣ ਫੇਰ ਉਹ ਮੁੰਡਾ ਦੁੱਧ ਪੀ ਪੀ ਕੇ ਤਕੜਾ ਹੁੰਦਾ ਜਾਵੇ। ਰਾਣੀ ਫੇਰ ਆਪ ਦੇ ਬੱਚਿਆਂ ਨੂੰ ਕਹਿੰਦੀ ਆ ਕਿ ਜਾਓ ਜਾ ਕੇ ਪਤਾ ਕਰੋ ਇਹ ਕੀ ਖਾਂਦਾ ਏ। ਇੱਕ ਦਿਨ ਉਹ ਦੋਵੇਂ ਬੱਚੇ ਫੇਰ ਉਸ ਦੇ ਨਾਲ ਚਲੇ ਗਏ। ਉਹ ਜਦੋਂ ਗਊਆਂ ਹੇਠੋਂ ਦੁੱਧ ਚੁੰਗੇ ਤਾਂ ਉਹਨੂੰ ਉਹ ਕੁਛ ਨਾ ਆਖਣ। ਇਹ ਹੱਥ ਲਾਉਣ ਤਾਂ ਉਹ ਛੜਾ ਮਾਰਨ। ਉਹਨਾਂ ਬੱਚਿਆਂ ਨੇ ਘਰ ਆ ਕੇ ਦੱਸਿਆ ਕਿ ਇਹ ਤਾਂ ਗਊਆਂ ਦਾ ਦੁੱਧ ਚੁੰਗਦਾ ਹੈ ਰੱਜ ਕੇ। ਇਹਨੂੰ ਕੁਝ ਨਹੀਂ ਆਂਦੀਆਂ ਜੇ ਅਸੀਂ ਹੱਥ ਲਾਉਨੇ ਆ ਤਾਂ ਮਾਰਨ ਪੈਂਦੀਆਂ ਨੇ। ਰਾਣੀ ਸ਼ਾਮ ਨੂੰ ਫੇਰ ਪੱਟੀ ਖਣ ਪੱਟੀ ਲੈ ਕੇ ਪੈ ਗਈ। ਜਦ ਰਾਜਾ ਬਾਹਰੋਂ ਆਇਆ ਤੇ ਉਹ ਪੁੱਛਦਾ ਰਾਣੀ ਕੀ ਗੱਲ ਤੂੰ ਕਿਉਂ ਪਈ ਏ ਉਹ ਆਂਦੀ ਰਾਜਾ ਕੁਛ ਨਾ ਪੁੱਛ। ਰਾਜਾ ਫੇਰ ਪੁੱਛਦਾ ਉਹ ਫੇਰ ਕੁਝ ਜਵਾਬ ਨਹੀਂ ਦਿੰਦੀ ਰਾਜਾ ਫੇਰ ਪੁੱਛਦਾ ਤੇ ਉਹ ਆਂਦੀ ਆ ਰਾਜਾ ਤੂੰ ਇੰਜ ਕਰ ਇਹ ਗਾਈਆਂ ਵੇਚ ਦੇ। ਰਾਜਾ ਕਹਿੰਦਾ ਲੈ ਇਹ ਕਿਹੜੀ ਗੱਲ ਆ ਆਪਾਂ ਗਾਈਆਂ ਵੇਚ ਦਿੰਨੇ ਆ। ਉਹਨੇ ਗਾਈਆਂ ਵੇਚ ਦਿੱਤੀਆਂ ਤੇ ਅਗਲੇ ਦਿਨ ਵਪਾਰੀਆਂ ਨੇ ਗਾਈਆਂ ਨੂੰ ਲੈਣ ਆਉਣਾ ਸੀ ਉਸ ਦਿਨ ਮੁੰਡਾ ਗਾਈਆਂ ਚਾਰਨ ਗਿਆ ਤੇ ਉਹਨਾਂ ਦੇ ਮੰਗਰ ਰੋਂਦਾ ਫਿਰੇ ਉਹ ਗਾਈਆਂ ਉਹਨੂੰ ਪੁੱਛਦੀਆਂ ਪੁੱਤਰ ਹੁਣ ਕੀ ਦੁੱਖਾ ਉਹ ਕਹਿੰਦਾ ਕਿ ਰਾਜੇ ਨੇ ਤੁਹਾਨੂੰ ਵੇਚ ਦਿੱਤਾ ਤੇ ਸਵੇਰੇ ਆਣ ਕੇ ਵਪਾਰੀਆਂ ਨੇ ਤੁਹਾਨੂੰ ਲੈ ਜਾਣਾ ਤੇ ਫਿਰ ਮੈਂ ਕੀ ਖਾਇਆ ਕਰੂੰ ਉਹਨਾਂ ਕਿਹਾ ਰਾਤ ਨੂੰ ਉਹਨਾਂ ਨੂੰ ਉਹਨਾਂ ਕਿਹਾ ਰਾਤ ਨੂੰ ਉਹਨਾਂ ਨੇ ਸਾਨੂੰ ਬਾੜੇ ਵਿੱਚ ਬਾੜ ਕੇ ਹਰਲ ਦਾ ਬੂਹਾ ਮਾਰ ਦੇਣਾ ਹੈ ਤੇ ਤੂੰ ਸਵੇਰੇ ਸਵਕਤ ਤੇ ਸਾਡੇ ਅਰਲ ਦਾ ਬੂਹਾ ਖੋਲ ਦੇਂ ਤੇ ਅਸੀਂ ਨਿਕਲ ਕੇ ਜੰਗਲਾਂ ਨੂੰ ਭੱਜ ਜਾਵਾਂਗੇ ਤੇ ਤੂੰ ਸਾਡੇ ਮਗਰ ਮਗਰ ਭੱਜ ਜਾਵੇਂ ਉਹ ਮੁੰਡਾ ਸਵੇਰੇ ਸਵਕਤ ਤੇ ਉਠਿਆ ਤੇ ਉਹਨੇ ਉਹਨਾਂ ਗਾਈਆਂ ਦੇ ਅਰਲ ਦਾ ਬੂਹਾ ਖੋਲ ਦਿੱਤਾ ਤੇ ਗਾਈਆਂ ਨਿਕਲ ਕੇ ਜੰਗਲਾਂ ਨੂੰ ਭੱਜ ਗਈਆਂ ਰਾਜਾ ਉਹਨਾਂ ਨੂੰ ਕਹਿੰਦਾ ਕਿ ਤੂੰ ਅਰਲ ਦਾ ਬੂਹਾ ਖੋਲ ਲਿਆ ਉਹ ਕਹਿੰਦਾ ਮੈਂ ਹੁਣੇ ਗਾਈਆਂ ਨੂੰ ਮੋੜ ਲਿਆਉਂਦਾ ਐਨਾ ਕਹਿ ਕੇ ਉਹ ਵੀ ਉਹਨਾਂ ਗਾਈਆਂ ਦੇ ਮਗਰ ਦੌੜ ਗਿਆ ਚਲਾ ਚਾਲੋ ਉਹ ਗਾਇਆਂ ਦਰਿਆ ਦੇ ਕੰਡੇ ਚਲੀਆਂ ਗਈਆਂ ਤੇ ਉਹ ਮੁੰਡਾ ਵੀ ਮੰਗਰੇ ਚਲਾ ਗਿਆ ਇੱਕ ਗਾਣੇ ਆਖਿਆ ਤੂੰ ਮੇਰੀ ਪੂੰਛ ਫੜ ਲੈ ਛੇਤੀ ਨਾਲ ਤੇ ਛੱਡੀ ਨਾ ਉਹ ਦਰਿਆ ਵਿੱਚ ਪੈ ਗਈਆਂ ਤੇ ਤਰਦੀਆਂ ਤਰਦੀਆਂ ਪਾਰ ਲੰਘ ਗਈਆਂ ਪਰ ਉਹ ਕਿਨਾਰੇ ਕਿਨਾਰੇ ਤੁਰੇ ਜਾਂਦੇ ਆ ਉਹਨਾਂ ਨੂੰ ਇੱਕ ਕੁਟਿਆ ਮਿਲੀ ਬਣੀ ਹੋਈ ਗਵਾਂ ਨੇ ਉਹਨੂੰ ਆਖਿਆ ਕਿ ਤੂੰ ਇਸ ਕੁਟਿਆ ਵਿੱਚ ਵੜ ਜਾ ਤੇ ਉੱਤੇ ਚੜ ਜਾ ਜਾਂ ਉੱਤੇ ਚੜ ਜਾ ਦੂਏ ਇਥੇ ਬਹਿ ਰਹਾ ਕਰ ਤੇ ਅਸੀਂ ਆਪੇ ਜੰਗਲ ਵਿੱਚ ਚਰ ਕੇ ਵਾਪਸ ਆ ਜਾਇਆ ਕਰਾਂਗੀਆਂ ਮੁੰਡਾ ਉਸ ਕੁੜੀਆਂ ਕੂਟੀਆਂ ਦੇ ਕੋਲ ਚਲਾ ਗਿਆ ਤੇ ਉੱਥੇ ਉਹਨੇ ਦੋ ਬੰਸਰੀਆਂ ਬਣਾ ਲਈਆਂ ਇੱਕ ਦੁੱਖ ਵਾਲੀ ਤੇ ਇੱਕ ਸੁਖ ਵਾਲੀ ਉਹ ਗਊਆਂ ਦਾ ਦੁੱਧ ਚੋ ਕੇ ਕੁਝ ਪੀ ਲਿਆ ਕਰੇ ਤੇ ਕੁਝ ਲਾਗੇ ਸੱਪ ਦੀ ਵਰਮੀ ਸੀ ਉਸ ਦੇ ਵਿੱਚ ਪਾ ਦਿਆ ਕਰੇ ਉਸ ਵਰਮੀ ਵਿੱਚ ਇੱਛਾਤਾਰੀ ਸੱਪ ਰਹਿੰਦਾ ਸੀ ਜਦੋਂ ਬਾਵਾ ਦਿਨ ਸੱਪ ਵਰਮੀ ਵਿੱਚ ਦੁੱਧ ਪੀਂਦਾ ਰਿਹਾ ਤਾਂ ਇੱਕ ਦਿਨ ਉਹ ਵਰਮੀ ਵਿੱਚੋਂ ਬਾਹਰ ਆਇਆ। ਉਹਨੇ ਉਸ ਮੁੰਡੇ ਨੂੰ ਵੇਖ ਕੇ ਕਿਹਾ ਕਿ ਮੇਰੀ ਵਰਮੀ ਚ ਕੌਣ ਦੁੱਧ ਪਾਉਂਦਾ ਰਿਹਾ ਹੈ? ਉਹ ਕਹਿੰਦਾ ਜੀ ਮੈਂ ਪਾਉਂਦਾ ਰਿਹਾ। ਉਹ ਆਂਦਾ ਮੰਗ ਬੱਚਾ ਜੋ ਮੰਗਣਾ ਹੀ। ਉਹ ਮੁੰਡਾ ਕਹਿੰਦਾ ਤੁਸੀਂ ਮੇਰੀ ਜਾਨ ਛੱਡੋ। ਮੈਂ ਕੁਝ ਨਹੀਂ ਮੰਗਦਾ। ਉਹ ਸੱਪ ਕਹਿੰਦਾ ਤੂੰ ਰਿਆ ਉਹ ਉਰੇ ਆਉਂਦਾ ਤੇ ਸੱਪ ਉਹਨੂੰ ਕਹਿੰਦਾ ਕਿ ਮੇਰੇ ਮੂੰਹ ਚ ਪੈ ਜਾ। ਮੁੰਡਾ ਕਹਿੰਦਾ ਮੈਂ ਕੀ ਕਸੂਰ ਕੀਤਾ ਹੈ? ਮੈਂ ਸਗੋਂ ਤੁਹਾਡੀ ਵਰਮੀ ਵਿੱਚ ਦੁੱਧ ਪਾਉਂਦਾ ਰਿਹਾ। ਤੁਸੀਂ ਸਭੋਂ ਮੈਨੂੰ ਸਜ਼ਾ ਦੇਂਦੇ ਹੋ ਸੱਪ ਕਹਿੰਦਾ ਤੂੰ ਫਿਕਰ ਨਾ ਕਰ ਤੂੰ ਮੇਰੇ ਮੂੰਹ ਵਿੱਚ ਪੈ ਜਾ ਮੁੰਡਾ ਡਰਦਾ ਤੇ ਸੱਪ ਨੇ ਉਹਨੂੰ ਫੰਕਾਰਾ ਮਾਰਿਆ ਤੇ ਮੁੰਡੇ ਦੇ ਵਾਲ ਸੋਨੇ ਦੇ ਹੋ ਗਏ ਤੇ ਉਹ ਆਪ ਵੀ ਬਹੁਤ ਸੁੰਦਰ ਹੋ ਗਿਆ ਉਹ ਦਰਿਆ ਦੇ ਕੰਢੇ ਇਸ਼ਨਾਨ ਕਰਨ ਜਾਂਦਾ ਇਸ਼ਨਾਨ ਕਰਕੇ ਉਹਨੇ ਕੇਸ ਬਾਹੇ ਤੇ ਜਿਹੜੇ ਵਾਲ ਨਿਕਲੇ ਉਹ ਦਰਿਆ ਵਿੱਚ ਸੁੱਟ ਦਿੱਤੇ ਉਸੇ ਦਰਿਆ ਵਿੱਚ ਅੱਗੇ ਇੱਕ ਰਾਜੇ ਦੀ ਲੜਕੀ ਆਪਣੀਆਂ ਗੋਲੀਆਂ ਨਾਲ ਇਸ਼ਨਾਨ ਕਰ ਰਹੀ ਕਰਨ ਰਹੀ ਸੀ ਉਹਨੇ ਵੇਖਿਆ ਭਈ ਸੋਨੇ ਦੇ ਵਾਲ ਰੂੜੇ ਆਉਂਦੇ ਆ ਤੇ ਉਹ ਸੋਨੇ ਬਾਗ ਹੀ ਚਿਲਮਲਚਿਲਮਲ ਕਰਦੇ ਆ ਉਹਨੇ ਵਾਲ ਫੜ ਲਏ ਤੇ ਇਸ਼ਨਾਨ ਕਰਕੇ ਵਾਪਸ ਆ ਗਈ ਰਾਜੇ ਦੀ ਲੜਕੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹਦੇ ਸੋਨੇ ਵਰਗੇ ਵਾਲ ਨੇ ਰਾਜੇ ਨੇ ਚਾਰ-ਚਪੇਰੇ ਟੰਡੋਰੇ ਫਿਰਾਏ ਪਤਾ ਕਰਾਏ ਕਿ ਜਿਹਦੇ ਵਾਲ ਸੋਨੇ ਵਰਗੇ ਹੋਣ ਉਥੇ ਕੁੜੀ ਦਾ ਸਾਖ ਕਰਨਾ ਹੈ ਉਹ ਲੱਭਦੇ ਰਹੇ ਪਰ ਉਹਨਾਂ ਨੂੰ ਕੋਈ ਨਾ ਲੱਭਾ ਉਸ ਰਾਜੇ ਨੇ ਫੇਰ ਇੱਕ ਲੜਕੀ ਨੂੰ ਫੇਰ ਆਪਣੀ ਲੜਕੀ ਨੂੰ ਪੁੱਛਿਆ ਕਿ ਉਹ ਬਾਲ ਕਿੱਥੋਂ ਲਏ ਸੀ ਤਾਂ ਉਸ ਕੁੜੀ ਨੇ ਆਖਿਆ ਭਈ ਮੈਂ ਇਹ ਦਰਿਆ ਵਿੱਚੋਂ ਰੁੜੀ ਆਉਂਦੇ ਫੜਿਆ ਰਾਜੇ ਨੇ ਆਪਣੇ ਸਿਪਾਈਆਂ ਨੂੰ ਕਿਹਾ ਭਈ ਤੁਸੀਂ ਦਰਿਆ ਦੇ ਕਿਨਾਰੇ-ਕਿਨਾਰੇ ਤੇ ਜਾਓ ਤੁਹਾਨੂੰ ਕਿਦਰੇ ਕੋਈ ਨਾ ਕੋਈ ਤਾਂ ਲੱਭੇਗਾ ਉਹ ਸਿਪਾਹੀ ਦਰਿਆ ਦੇ ਕੰਡੇ-ਕੰਡੇ ਤੁਰੇ ਜਾਂਦੇ ਆ ਬਾਬਾ ਅੱਗੇ ਜਾ ਕੇ ਉਹਨਾਂ ਵੇਖਿਆ ਭਈ ਇੱਕ ਕੂਟੀਆਂ ਤੇ ਅੱਗੇ ਇੱਕ ਮੁੰਡਾ ਬੈਠਾ ਉਹੋ ਸਿਪਾਹੀ ਉੱਧਰ ਨੂੰ ਚਲੇ ਗਏ ਉਸ ਮੁੰਡੇ ਨੇ ਵੇਖਿਆ ਕਿ ਸਿਪਾਹੀ ਤੁਰੇ ਆਉਂਦਿਆ ਉਸ ਨੇ ਦੁੱਖ ਵਾਲੀ ਬੰਸਰੀ ਵਜਾਈ ਤੇ ਗਾਇਆਂ ਕੂਟੀਆਂ ਨੂੰ ਭੱਜੀਆਂ ਆਈਆਂ ਗਾਇਆਂ ਆਣ ਕੇ ਸਿਪਾਹੀਆਂ ਦੇ ਮਾਗਰ ਭੱਜੀਆਂ ਫਿਰਨ ਉਹ ਡਰਦੇ ਮਾਰੇ ਅੱਗੇ-ਅੱਗੇ ਭੱਜੇ ਫਿਰਨ ਤੇ ਮੁੰਡੇ ਦੇ ਤਰਲੇ ਕੱਢਣ ਤੇ ਸਕੇ ਸਾਨੂੰ ਬਚਾ ਅਸੀਂ ਤੈਨੂੰ ਕੁਝ ਨਹੀਂ ਆਂਦੇ ਉਸ ਮੁੰਡੇ ਨੇ ਸੁਖ ਵਾਲੀ ਬੰਸਰੀ ਵਜਾਈ ਤੇ ਗਾਇਆਂ ਖਲੋ ਗਈਆਂ ਉਹ ਸਿਪਾਹੀ ਸਿਪਾਹੀ ਉਹ ਤੁਮ ਵਾਪਸ ਮੋੜ ਆਏ ਤੇ ਉਹਨਾਂ ਨੇ ਰਾਜੇ ਨੂੰ ਜਾ ਕੇ ਆਖਿਆ ਕਿ ਉਥੇ ਮੁੰਡਾ ਹੈਗਾ ਪਰ ਉਥੇ ਗਾਈਆਂ ਬਹੁਤ ਮੰਗਰ ਪੈ ਜਾਂਦੀਆਂ ਨੇ ਉਸਨੇ ਕਿਹਾ ਕਿ ਉਹਨਾਂ ਗਾਈਆਂ ਨੇ ਉਹ ਮੁੰਡਾ ਲਿਆਉਣ ਨਹੀਂ ਦੇਣਾ ਭਾਵੇਂ ਕੋਈ ਵੀ ਚਲਾ ਜਾਵੇ ਤੇ ਗਾਈਆਂ ਨੂੰ ਅਸੀਂ ਮਾਰ ਵੀ ਨਹੀਂ ਸਕਦੇ ਉਹਨਾਂ ਨੇ ਰਾਜੇ ਨੂੰ ਇਹ ਵੀ ਦੱਸਿਆ ਕਿ ਉਸ ਮੁੰਡੇ ਦੇ ਕੋਲ ਦੋ ਬੰਸਰੀਆਂ ਨੇ ਇੱਕ ਦੁੱਖ ਵਾਲੀ ਤੇ ਇੱਕ ਸੁਖ ਵਾਲੀ ਜਦੋਂ ਉਹ ਦੁੱਖ ਵਾਲੀ ਬੰਸਰੀ ਵਜਾਉਂਦਾ ਹੈ ਤਾਂ ਗਾਈਆਂ ਮੰਗਰ ਪੈ ਜਾਂਦੀਆਂ ਨੇ ਜਦੋਂ ਉਹ ਸੁੱਖ ਵਾਲੀ ਬੰਸਰੀ ਵਜਾਉਂਦਾ ਹੈ ਤਾਂ ਗਾਈਆਂ ਮੰਗਰੋਂ ਹਟ ਜਾਂਦੀਆਂ ਨੇ ਰਾਜੇ ਨੇ ਕਾਂ ਇਕੱਠੇ ਕੀਤੇ ਤੇ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਕੂਡੀਆਂ ਤੋਂ ਉਸ ਮੁੰਡੇ ਦੀ ਦੁੱਖ ਵਾਲੀ ਬੰਸਰੀ ਲਿਆਓ ਕਾਂ ਉਸ ਕੂਡੀਆਂ ਕੋਲ ਜਾ ਕੇ ਇੱਕ ਰੁੱਖ ਉੱਤੇ ਬਹਿ ਰਿਹਾ ਕਰਨ ਤੇ ਦੇਖਦੇ ਰਹਿਣ ਕਿ ਦੁੱਖ ਵਾਲੀ ਬੰਸਰੀ ਕਿਹੜੀ ਆ ਤੇ ਸੁੱਖ ਵਾਲੀ ਕਿਹੜੀ ਉਹੋ ਧਿਆਨ ਰੱਖਣ ਕਿ ਕਿਸ ਦੇ ਵਜਾਇਆਂ ਗਾਈਆਂ ਆਉਂਦੀਆਂ ਨੇ ਤੇ ਕਿਸ ਦੇ ਵਜਾਇਆਂ ਨਹੀਂ ਆਉਂਦੀਆਂ ਇੱਕ ਦਿਨ ਉਸ ਮੁੰਡੇ ਦੀ ਦੁੱਖ ਵਾਲੀ ਬੰਸਰੀ ਚੁੱਕ ਲਿਆ ਤੇ ਲਿਆ ਕੇ ਰਾਜੇ ਨੂੰ ਦੇ ਦਿੱਤੀ ਰਾਜੇ ਨੇ ਆਪਣੇ ਸਿਪਾਈਆਂ ਨੂੰ ਆਖਿਆ ਕਿ ਹੁਣ ਦੁੱਖ ਵਾਲੀ ਬੰਸਰੀ ਚੁੱਕ ਲਿਆਂਦੀ ਆ ਤੇ ਹੁਣ ਤੁਸੀਂ ਉਸ ਮੁੰਡੇ ਨੂੰ ਜ਼ੋਰ ਜਵਰ ਹੀ ਚੁੱਕ ਲਿਆਓ ਉਹ ਜਦੋਂ ਗਏ ਤਾਂ ਮੁੰਡਾ ਸੁਖ ਵਾਲੀ ਬੰਸਰੀ ਵਜਾਈ ਜਾਵੇ ਗਾਈਆਂ ਮ제 ਨਾਲ ਚਰਨ ਭਈ ਸੋਖੀ ਆ ਖਾਤਰੇ ਵਾਲੀ ਕੋਈ ਗੱਲ ਨਹੀਂ ਉਹ ਸਿਪਾਹੀ ਮੁੰਡੇ ਨੂੰ ਵਧੋ-ਵਧੀ ਚੁੱਕ ਕੇ ਲਿਆਉਣ ਤੇ ਉਹ ਆਵੇ ਨਾ ਪਰ ਉਹਨਾਂ ਨੇ ਉਹਨੂੰ ਜ਼ਬਰਦਸਤੀ ਪਕੜ ਕੇ ਲੈ ਆਂਦਾ ਤੇ ਲਿਆ ਕੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ ਰਾਜੇ ਨੇ ਉਹਨੂੰ ਆਖਿਆ ਭਾਈ ਮੈਂ ਆਪਣੀ ਲੜਕੀ ਦਾ ਵਿਆਹ ਤੇਰੇ ਨਾਲ ਕਰਨਾ ਚਾਹਣਾ ਉਸ ਨੇ ਉਸ ਮੁੰਡੇ ਦਾ ਵਿਆਹ ਆਪਣੀ ਲੜਕੀ ਨਾਲ ਕਰ ਦਿੱਤਾ ਉਸ ਮੁੰਡੇ ਨੂੰ ਵਿਆਹ ਤੋਂ ਬਾਅਦ ਉਹਨਾਂ ਗਾਈਆਂ ਦਾ ਚਿੱਤ ਈ ਭੁੱਲ ਗਿਆ ਕਿ ਮੇਰੀਆਂ ਗਾਈਆਂ ਜਿਉਂਦੀਆਂ ਨੇ ਇੱਕ ਦਿਨ ਰਾਤ ਨੂੰ ਉਸ ਨੂੰ ਸੁਪਨਾ ਆਇਆ ਕਿ ਜਿਹੜੀਆਂ ਗਊਆਂ ਤੇਰੀਆਂ ਮਾਵਾ ਸੀ ਉਹ ਸਾਰੀਆਂ ਮਰ ਗਈਆਂ ਨੇ ਦਿਨ ਚੜ੍ਹਿਆ ਤੇ ਉਹਨੂੰ ਫੇਰ ਲੱਗਾ ਕਿ ਮੈਂ ਤਾਂ ਮੁੜ ਕੇ ਉਹਨਾਂ ਦਾ ਪਤਾ ਹੀ ਨਹੀਂ ਕੀਤਾ ਉਹ ਰਾਜੇ ਦੀ ਲੜਕੀ ਨੂੰ ਸਾਰੀ ਗੱਲ ਦੱਸਦਾ ਤੇ ਕਹਿੰਦਾ ਏ ਕਿ ਮੈਂ ਤਾਂ ਜੰਗਲ ਵਿੱਚ ਗਊਆਂ ਨੂੰ ਮਿਲਣ ਜਾਣਾ ਓਹ ਲੜਕੀ ਕਹਿੰਦੀ ਏ ਮੈਂ ਵੀ ਨਾਲ ਜਾਣਾ ਓਹ ਦੋਵੇਂ ਆਪਣੇ ਨੌਕਰ ਚਾਕਰ ਲੈ ਕੇ ਚੱਲ ਪਏ ਜੰਗਲ ਵਿੱਚ ਉਸ ਕੁਟੀਆ ਤੇ ਪਹੁੰਚੇ ਤਾਂ ਵੇਖਿਆ ਕਿ ਸਾਰੀਆਂ ਗਊਆਂ ਮਰੀਆਂ ਪਈਆਂ ਤੇ ਉਹ ਮੁੰਡਾ ਉਸਦੇ ਪੈਰਾਂ ਤੇ ਆਪਣਾ ਸਿਰ ਤਾਤਰ ਕਿ ਰੋਂਦਾ। ਉਹਦੇ ਰੋਂਣ ਸੁਣ ਕੇ ਉਹ ਇੱਛਾਤਾਰੀ ਸੱਪ ਸਾਧੂ ਦਾ ਰੂਪ ਧਾਰ ਕੇ ਆਪਣੀ ਵਰਮੀ ਵਿੱਚੋਂ ਨਿਕਲਿਆ ਤੇ ਲੜਕੇ ਨੂੰ ਪੁੱਛਦਾ ਏ ਕਿ ਤੂੰ ਕਿਉਂ ਰੋਂਦਾ ਏ ਪੁੱਤਰ? ਕੀ ਤਕਲੀਫ ਏ ਤੈਨੂੰ? ਉਸਨੇ ਕਿਹਾ ਕਿ ਮੈਨੂੰ ਰਾਜੇ ਦੇ ਆਦਮੀ ਜਵਰੀ ਫੜ ਕੇ ਲੈ ਗਏ ਸੀ ਤੇ ਮੇਰਾ ਉਹਨਾਂ ਨੇ ਜਾ ਕੇ ਵਿਆਹ ਕਰ ਦਿੱਤਾ ਤੇ ਆ ਮੇਰੀ ਘਰਵਾਲੀ ਐ ਤੇ ਮੈਨੂੰ ਚਿੱਤੈ ਹੀ ਭੁੱਲ ਗਿਆ ਗਊਆਂ ਦਾ ਪਤਾ ਕਰਨ ਦਾ। ਰਾਤ ਨੂੰ ਮੈਨੂੰ ਖਵਾਵ ਆਇਆ ਭਈ ਮੇ ਗਊਆਂ ਮੇਰੀਆਂ ਮਾਵਾ ਮਰ ਗਈਆਂ ਨੇ ਮੈਂ ਇੱਥੇ ਪੁੱਜਾ ਤੇ ਮੈਂ ਵੇਖਿਆ ਕਿ ਠੀਕ ਹੀ ਮਰੀਆਂ ਪਈਆਂ ਨੇ ਉਹ ਸਾਧੂ ਮੁੰਡੇ ਨੂੰ ਪੁੱਛਦਾ ਏ ਕਿ ਤੂੰ ਇੰਨਾ ਗਊਆਂ ਨੂੰ ਜਿਵਾਉਣਾ ਚਾਹੁੰਦਾ ਏ ਉਹਨੇ ਆਖਿਆ ਬਿਲਕੁਲ ਜੀ ਜਿਵਾਉਣੀਆ ਚਾਹੁੰਦਾ ਸਾਧੂ ਨੇ ਆਖਿਆ ਜਾ ਗੜਬੀ ਵਿੱਚ ਜਾ ਕੇ ਪਾਣੀ ਲਿਆ ਉਸ ਮੁੰਡੇ ਨੇ ਗੜਬੀ ਵਿੱਚ ਪਾਣੀ ਲਿਆਂਦਾ ਤੇ ਸਾਧੂ ਨੂੰ ਦੇ ਦਿੱਤਾ ਸਾਧੂ ਨੇ ਉਹ ਪਾਣੀ ਮੰਤਰ ਕੇ ਮੁੰਡੇ ਨੂੰ ਕਿਹਾ ਕਿ ਜਾ ਸਾਰੀਆਂ ਦੇ ਉੱਤੇ ਸਿੜਕ ਦੇ। ਉਹਨੇ ਉਹ ਪਾਣੀ ਸਾਰੀਆਂ ਗਾਈਆਂ ਦੇ ਉੱਤੇ ਸਿੜਕ ਦਿੱਤਾ। ਪਾਣੀ ਛਿੜਕਣ ਦੀ ਧੀਰ ਸੀ ਸਾਰੀਆਂ ਗਾਈਆਂ ਉੱਠ ਕੇ ਖਲੋ ਗਈਆਂ। ਉਹ ਗਾਈਆਂ ਉਸ ਮੁੰਡੇ ਨੂੰ ਕਹਿਨੀਆਂ ਬੱਚਾ ਹੁਣ ਤੇਰੀ ਸ਼ਾਦੀ ਹੋ ਗਈ ਏ। ਤੂੰ ਜਾ ਆਪਣਾ ਰਾਜ ਕਰ ਤੇ ਅਸੀਂ ਜੰਗਲ 'ਚ ਹੀ ਰਹਿਣਾ। ਜੰਗਲ 'ਚ ਹੀ ਚਰਨਾ। ਹੁਣ ਸਾਨੂੰ ਤੇਰਾ ਕੋਈ ਫਿਕਰ ਨਹੀਂ ਹੋਵੇਗਾ ਕਿ ਤੈਨੂੰ ਕੋਈ ਤਕਲੀਫ ਆ। ਲੜਕਾ ਇੰਨਾ ਸੁਣ ਕੇ ਖੁਸ਼ ਹੋਇਆ ਤੇ ਆਪਣੇ ਘਰ ਵਾਲੀ ਨਾਲ ਮਹਿਲਾ 'ਚ ਆ ਗਿਆ। bra